ਫਾਰਮ ਟਰੈਕ 5 ਮਾਡਲ।
ਇਹ 5 ਮਾਡਲ ਹੈ ਵੀਰੇ। ਪਿੱਛੇ ਹਰਿਆਣਾ ਨੰਬਰ ਹੈ, ਪਹਿਲੇ ਮਾਲਕ ਦਾ।
ਇਹ ਹਰਿਆਣੇ ਦਾ ਨੰਬਰ।
ਡਬਲ ਕਲੱਚ ਹੈ, ਪਿੱਛੇ 14 9 28 ਦੇ ਟਾਇਰ 80 ਪੈਸੇ ਆ, ਅੱਗੇ 6 16 ਦੇ 80 ਪੈਸੇ ਆ।
ਹਾਂਜੀ। ਹਾਂਜੀ। ਮਾਡਲ ਦੀ ਡਿਮਾਂਡ ਜੀ?
2,45,000 ਡਿਮਾਂਡ ਕਰਦੇ ਆ ਵੀਰੇ, 2,25,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ। ਲੈ ਵੀ ਸਿਰਫ 2,25,000 ਦਾ ਇਹ ਲੈ ਜੀ।
ਹਾਂਜੀ,
GST ਘਟਿਆ, ਆਪਾਂ ਵੀ ਰੇਟ ਚ ਕਰਾਂਗੇ ਘੱਟ।
ਉਹ ਤਾਂ ਆਪਣੇ ਆਪ ਹੀ ਕਰਨਾ ਪਊ ਬਾਈ,
ਠੀਕ ਆ, ਜਿਵੇਂ ਪਹਿਲਾਂ ਡਿਸਕਾਊਂਟ ਘੱਟ ਕਰਦੇ ਸੀ, ਹੁਣ ਵੱਧ ਕਰਨਾ ਪਊ ਨਾ।
ਆਪਾਂ ਰੇਟ ਹੀ ਘਟਾਤੇ।
ਠੀਕ ਆ, ਚੱਲ ਇਹ ਵੀ ਗੱਲ ਠੀਕ ਨਾ ਜੀ।
ਹਾਂ ਹਾਂ, ਪਹਿਲਾਂ ਰੇਟ।
ਸਵਰਾਜ 855 16 ਮਾਡਲ ਆ।
ਇਹ ਮਾਡਲ 2016, ਅੱਡ ਤੇਲ ਵਾਲਾ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ, ਕਿਸੇ ਚੀਜ਼ 'ਚ ਕੋਈ ਕਮੀ ਨਹੀਂ, ਕੋਈ ਸੈਲਫ ਤੇ ਟੱਕ ਨਹੀਂ ਯਾਰ, ਇੱਥੋਂ ਤੱਕ ਕੀ ਆ ਭੱਠੀ ਤੇ ਰੰਗ ਵੇਖ।
ਹਾਂਜੀ, ਠੀਕ ਆ ਜੀ। ਭੱਠੀ ਤੇ ਰੰਗ ਵੀ ਪਿਆ ਨਾ ਅਜੇ।
ਹਾਂ, 2811 ਘੰਟੇ ਚੱਲਿਆ ਹੋਇਆ।
ਲੈ ਵੀ ਚੱਲੇ ਹੀ ਥੋੜਾ ਟਰੈਕਟਰ।
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਰਾੜ ਬਾਈ ਕੋਲੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਵਧੀਆ ਠੀਕ। ਹੈਗੇ 8-9 ਟਰੈਕਟਰ ਵੀਰੇ,
ਠੀਕ ਹੈ ਜੀ। ਜਿਵੇਂ ਬਈ GST ਘਟਿਆ, ਆਪਾਂ ਵੀ ਰੇਟ ਚ ਕਰਾਂਗੇ ਘੱਟ।
ਉਹ ਤਾਂ ਆਪਣੇ ਆਪ ਹੀ ਕਰਨਾ ਪਊ ਬਾਈ,
ਠੀਕ ਆ, ਜਿਵੇਂ ਪਹਿਲਾਂ ਡਿਸਕਾਊਂਟ ਘੱਟ ਕਰਦੇ ਸੀ, ਹੁਣ ਵੱਧ ਕਰਨਾ ਪਊ ਨਾ।
ਆਪਾਂ ਰੇਟ ਹੀ ਘਟਾਤੇ।
ਠੀਕ ਆ, ਚੱਲ ਇਹ ਵੀ ਗੱਲ ਠੀਕ ਆ।
ਹਾਂ ਹਾਂ, ਪਹਿਲਾਂ ਰੇਟ ਹੀ ਘਟਾਤੇ ਜੀ।
ਚਲੋ ਬਈ ਪਹਿਲਾਂ ਵੀਡੀਓ ਸਟਾਰਟ ਕਰਦੇ ਆਂ ਫਾਰਮ ਟਰੈਕ 60 ਤੋਂ। ਕਿੰਨੇ ਮਾਡਲ ਹੈ ਜੀ ਇਹ?
2009 ਮਾਡਲ ਹੈ ਵੀਰੇ, ਹਰਿਆਣਾ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਟਾਇਰ 75 80 ਪੈਸੇ ਆ ਟਰੈਕਟਰ ਨੂੰ।
9 ਮਾਡਲ ਹੈ। ਹਾਂਜੀ, ਠੀਕ ਆ ਜੀ।
ਠੀਕ ਹੈ ਜੀ।
ਹਾਂਜੀ,
ਰੇਟ ਇਹਦਾ 2,75,000 ਡਿਮਾਂਡ ਕਰਦੇ ਆ।
275 ਡਿਮਾਂਡ ਆ।
ਅੱਗੇ ਆਪਾਂ 60 62 ਦਾ ਵੇਚਦੇ ਹੁੰਦੇ ਸੀ, ਹੁਣ ਆਪਾਂ 2.5 ਲੱਖ ਦਾ ਦੇ ਦੇ।
ਲੈ ਬਈ 2.5 ਲੱਖ ਰੁਪਏ ਦਾ ਟਰੈਕਟਰ ਲੈ ਜਿਓ। GST ਘਟਿਆ ਕਰਕੇ ਬਾਈ ਨੇ ਡਿਸਕਾਊਂਟ ਕਰਤਾ ਵਧੀਆ ਜਿਹਾ।
ਹਾਂਜੀ,
ਹੁਣ ਅੱਗੇ ਦਿਖਾਉਣਾ ਜੀ ਸਵਰਾਜ 855 16 ਮਾਡਲ ਆ।
ਇਹ ਮਾਡਲ 2016, ਅੱਡ ਤੇਲ ਵਾਲਾ ਟਰੈਕਟਰ ਹੈ, ਜਮਾਂ ਨਵਾਂ ਟਰੈਕਟਰ ਹੈ, ਕਿਸੇ ਚੀਜ਼ 'ਚ ਕੋਈ ਕਮੀ ਨਹੀਂ, ਕੋਈ ਸੈਲਫ ਤੇ ਟੱਕ ਨਹੀਂ ਯਾਰ, ਇੱਥੋਂ ਤੱਕ ਕੀ ਆ ਭੱਠੀ ਤੇ ਰੰਗ ਵੇਖ।
ਹਾਂਜੀ, ਠੀਕ ਹੈ ਜੀ। ਭੱਠੀ ਤੇ ਰੰਗ ਵੀ ਪਿਆ ਨਾ ਅਜੇ।
ਹਾਂ, 2811 ਘੰਟੇ ਚੱਲਿਆ ਹੋਇਆ।
ਲੈ ਵੀ ਚੱਲੇ ਹੀ ਥੋੜਾ ਟਰੈਕਟਰ।
ਹਾਂ, ਇਹਦਾ GST ਦਾ ਵੀ ਕੋਈ ਅਸਰ ਨਹੀਂ ਇਹਨੂੰ।
ਠੀਕ ਹੈ ਜੀ। ਇਹ ਤਾਂ ਕੰਡੀਸ਼ਨ ਵਿਕਦੀ ਹੈ।
ਹਾਂ, ਕਿਉਂ? ਹਾਂ, ਇਹਦੀ ਕੰਡੀਸ਼ਨ ਵਿਕਣੀ ਆ।
ਫਰੰਟ ਵਾਲੇ ਟਾਇਰ ਜਹਾਜ਼ੀ ਬਈ, ਬਾਈਕ ਵਾਲੇ।
ਹਾਂ, ਚਾਰੇ ਟਾਇਰ 90 ਪੈਸੇ MRF company ਦੇ, ਅੱਗੇ ਰੇਡੀਅਲ ਜੇ ਪਾਏ ਹੋਏ ਜਿਹੜੇ ਅੱਜ ਕੱਲ੍ਹ ਚੱਲਦੇ ਆ ਮਹਿੰਗੇ ਵਾਲੇ ਜੀ।
ਠੀਕ ਆ ਜੀ।
ਇੰਜਨ ਗੇਅਰ ਦਾ ਪੂਰਾ ਟੌਪ ਦਾ, DT model ਆ, ਫੁੱਲ ਟੌਪ ਵਾਲਾ ਮਾਡਲ ਹੈ ਜੀ।
ਇਹ DT model ਆ ਗਿਆ ਜੀ। ਠੀਕ ਹੈ ਜੀ। ਪਾਵਰ ਸਟੀਅਰਿੰਗ ਤੇ ਬਿਨਾਂ distributor ਵਾਲਾ ਹੁੰਦਾ ਜੀ?
ਰਿਵਰਸ PTO, ਡਿਸਟ੍ਰੀਬਿਊਟਰ ਜੀ, ਡਬਲ ਜੀ।
ਹੈਗਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਡਿਸਟ੍ਰੀਬਿਊਟਰ ਵੀ ਲੱਗਿਆ ਪਿਆ ਬਈ। ਨੰਬਰ ਵੀ ਪੰਜਾਬ ਆ ਗਿਆ ਨਾ।
ਪੰਜਾਬ ਪਹਿਲੇ ਘਰ ਦਾ ਜੀ।
ਠੀਕ ਹੈ ਜੀ। ਫਸਟ ਪਾਰਟੀ ਆ ਬਾਈ।
ਹਾਂਜੀ, ਡਿਮਾਂਡ ਵੀਰੇ ਇਹਦੀ ਹੈਗੀ ਆ 5.45, 5.25 ਲੱਖ ਦਾ ਟਰੈਕਟਰ ਦੇ।
ਡਿਮਾਂਡ ਇਹਦੀ ਜੀ 5.25 ਦਾ ਜੀ।
ਹਾਂਜੀ,
ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲਿਕਾ DI 60 ਵਾਲਾ। ਇਹ ਆ ਗਿਆ ਜੀ ਮਾਈਲੇਜ ਮਾਸਟਰ, ਤਿੰਨ ਸਿਲੰਡਰ ਚ ਆ ਜਾਂਦਾ ਨਾ ਬਈ।
ਹਾਂ, ਤਿੰਨ ਸਿਲੰਡਰ ਵਾਲਾ ਵੀਰੇ, ਡਬਲ ਕਲੱਚ ਆ, ਤੇਲ ਬ੍ਰੇਕ ਹੈ, 6 ਝਿਰੀ ਹੈ।
ਹਾਂਜੀ, ਠੀਕ ਹੈ ਜੀ। ਆਮ 60 ਚਾਰ ਸਿਲੰਡਰ ਚ ਆਉਂਦਾ, ਇਹ ਤਿੰਨ ਵਾਲਾ ਹੁੰਦਾ MM ਵਾਲਾ।
ਆ ਆਮ 4 ਸਿਲੰਡਰ ਚ ਆਉਂਦਾ। ਹਾਂਜੀ ਹਾਂਜੀ, ਪੰਜਾਬ ਨੰਬਰ, ਪਹਿਲੀ ਪਾਰਟੀ, PB 11 ਹੀ ਇਹ ਹੈ ਜੀ।
ਇਹ ਪੰਜਾਬ ਨੰਬਰ ਹੈ ਜੀ। ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ, ਸਟਿੱਕਰ ਤੱਕ ਨਾਲ ਦੇ ਟਰੈਕਟਰ ਨੂੰ ਸਾਰੇ।
ਚੱਕਰ ਵੀ ਨਾਲ ਦੇ ਆ।
ਹਾਂਜੀ, ਰੰਗ ਵੀਰੇ A to Z original ਹੈ।
ਰੰਗ ਪੇਂਟ ਦਾ ਬਈ। ਠੀਕ ਹੈ ਜੀ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਵੀਰੇ 80 ਪੈਸੇ ਆ ਚਾਰੇ।
ਸਾਈਡ ਗੇਅਰ ਆ?
ਸਾਈਡ ਗੇਅਰ ਆ ਜੀ।
ਸਿੰਪਲ ਸਟੀਅਰਿੰਗ। ਡਿਮਾਂਡ ਇਹਦੀ?
2,90,000 ਰੁਪਈਆ ਵੀਰੇ।
290 ਡਿਮਾਂਡ ਆ ਜੀ।
ਹਾਂਜੀ।
ਤੇ ਲੈਣ ਦੇਣ ਬਾਈ?
ਲੈਣ ਦੇਣ 275 ਦਾ ਦੇ ਦਿਆਂਗੇ ਲਾਸਟ।
275 ਦਾ ਜੀ, ਠੀਕ ਆ ਜੀ। ਅੱਗੇ ਆ ਗਿਆ ਜੀ farm track champion, Punjab number.
ਹਾਂਜੀ।
ਇਹ ਸਿੰਗਲ ਕਲੱਚ ਹੁੰਦਾ ਜਾਂ ਡਬਲ?
ਇਹ ਸਿੰਗਲ ਕਲੱਚ ਆ ਵੀਰੇ, 13 ਦੇ ਟਾਇਰਾਂ 'ਚ ਆ, ਟਾਇਰ ਟਰੈਕਟਰ ਨੂੰ 90 ਪੈਸੇ ਆ।
ਠੀਕ ਹੈ ਜੀ।
ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ।
ਠੀਕ ਹੈ ਜੀ।
ਰੰਗ ਦਾ ਸਾਰਾ ਓਰੀਜਨਲ ਆ, ਮਗਰਾੜ ਮਰੂੜ ਨਾਲ ਦੇ ਸ਼ੀਸ਼ੇ ਵਰਗੇ ਟਰੈਕਟਰ ਦੇ।
ਨਾਲ ਦੇ ਹੀ ਆ ਬਈ ਸਾਰਾ ਕੁਛ।
ਹਾਂ, ਪਹਿਲੇ ਮਾਲਕ ਦਾ, PB number ਹੈ ਜੀ।
ਠੀਕ ਹੈ ਜੀ।
275 ਵੀਰੇ ਡਿਮਾਂਡ ਕਰਦੇ ਆ, 2.5 ਲੱਖ ਦਾ ਦੇ ਦਿਆਂਗੇ।
11 ਮਾਡਲ ਆ, 2.5 ਲੱਖ ਦਾ ਮਿਲ ਜੂ ਬਈ।
11 ਮਾਡਲ ਹਾਂਜੀ।
ਅਰੇ 2.5 2.5 ਲੱਖ ਵਾਲੇ ਦੋ ਕਰਤੇ ਆ, ਹੁਣ ਅੱਗੇ ਦੇਖਦੇ ਆ ਹੋਰ ਵੀ ਹੈਗਾ ਕੋਈ। ਹੁਣ ਇਹ 60 ਵਾਲਾ ਬਈ, ਫਾਰਮ ਟਰੈਕ 5 ਮਾਡਲ।
ਇਹ 5 ਮਾਡਲ ਹੈ ਵੀਰੇ। ਪਿੱਛੇ ਹਰਿਆਣਾ ਨੰਬਰ ਹੈ, ਪਹਿਲੇ ਮਾਲਕ ਦਾ।
ਇਹ ਹਰਿਆਣੇ ਦਾ ਨੰਬਰ। ਹਾਂਜੀ।
ਡਬਲ ਕਲੱਚ ਹੈ, ਪਿੱਛੇ 14 9 28 ਦੇ ਟਾਇਰ 80 ਪੈਸੇ ਆ। ਅੱਗੇ 6 16 ਦੇ 80 ਪੈਸੇ ਆ।
ਇਹ ਫਰੰਟ ਵਾਲੇ ਤਾਂ ਨਵੇਂ ਵਰਗੇ ਪਏ।
ਬਸ ਨਵਿਆਂ ਵਰਗੇ ਕਹਿ ਲੋ ਹੈ, ਚਾਰੇ ਹੀ ਨਵਿਆਂ ਵਰਗੇ ਆ।
ਨਵੇਂ ਵਰਗੀ ਆ।
ਹਾਂਜੀ।
ਠੀਕ ਹੈ ਜੀ। ਇਹ ਡਬਲ ਕਲੱਚ ਚ ਆ ਗਿਆ, 5 ਮਾਡਲ ਦੀ ਡਿਮਾਂਡ ਜੀ?
2,45,000 ਡਿਮਾਂਡ ਕਰਦੇ ਆ ਵੀਰੇ, 2 ਲੱਖ ਤੇ 25,000 ਦਾ ਟਰੈਕਟਰ ਦੇ ਦਿਆਂਗੇ।
ਲੈ ਵੀ ਸਿਰਫ 2,25,000 ਦਾ ਇਹ ਲੈ ਜੀ।
ਹਾਂਜੀ।
ਅੱਗੇ ਆ ਗਿਆ ਜੀ ਫਾਰਮ ਟਰੈਕ 60 EPI ਵਾਲਾ।
API ਜੀ, ਇਹ 2014 ਮਾਡਲ ਹੈ, ਫਸਟ ਓਨਰ ਹੈ।
ਹਾਂਜੀ।
2160 65 ਘੰਟੇ ਚੱਲਿਆ, ਨਾਲ ਦੇ ਟਾਇਰ ਹੈ ਜੀ।
ਠੀਕ ਹੈ ਜੀ।
ਕੱਲਾ ਕਲੱਚ ਖੁੱਲਿਆ, ਹੋਰ ਟਰੈਕਟਰ ਕਿਤੋਂ ਖੁੱਲਿਆ ਨਹੀਂ।
ਠੀਕ ਹੈ ਜੀ। ਲਿੰਕਾਂ ਦਾ ਵੀ ਸਾਫ ਆ, ਵਧੀਆ।
ਸਾਰਾ ਸਾਫ਼ ਹੈ ਵੀਰੇ।
ਕਲੱਚ ਖੁੱਲਿਆ ਕੱਲਾ?
ਕੱਲਾ ਕਲੱਚ ਪਲੇਟ ਪਈ ਹੋਈ ਆ, ਹੋਰ ਕਿਤੋਂ ਖੁੱਲਿਆ ਨਹੀਂ। 4.15 ਡਿਮਾਂਡ ਕਰਦੇ ਆ, 390 ਦਾ ਟਰੈਕਟਰ ਦੇ ਦੇਂਗੇ।
3,90,000 ਦਾ।
ਹਾਂਜੀ।
ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ, ਪਹਿਲੇ ਮਾਲਕ ਦਾ, ਕੈਸ਼ ਦਾ ਟਰੈਕਟਰ ਹੈ।
ਠੀਕ ਹੈ ਜੀ। ਅੱਗੇ ਆ ਗਿਆ ਜੀ ਮਹਿੰਦਰਾ।
ਮਹਿੰਦਰਾ 265 ਜੀ।
DI ਭੂਮੀ ਪੁੱਤਰ ਵਾਲਾ।
2000 ਮਾਡਲ ਹੈ।
ਹਾਂਜੀ।
ਟਾਇਰ 80 ਪੈਸੇ ਆ, JK ਦੇ ਕੋਕਾ ਪੀਸ ਆ।
ਸਾਰਾ original ਹੀ ਆ?
ਸਾਰਾ original A to Z, bumper ਤੱਕ ਪੇਂਟ ਓਰੀਜਨਲ ਹੈ ਜੀ ਟਰੈਕਟਰ।
ਬੰਪਰ ਵੀ ਨਾਲ ਦਾ ਹੀ ਆ।
ਹਾਂਜੀ।
ਠੀਕ ਆ ਜੀ। ਚੱਕਾਂ ਚੁੱਕਾਂ ਦਾ ਵੀ ਰੰਗ ਦੇਖ ਲਓ।
ਸਾਰਾ ਓਰੀਜਨਲ ਹੈ ਵੀਰੇ।
ਰਿਮਾਂ ਰੁਮਾਂ ਦਾ ਸਾਫ ਆ, ਵਧੀਆ।
ਹਾਂ। ਕਿਸੇ ਚੀਜ਼ 'ਚ ਕੋਈ ਕਮੀ ਨਹੀਂ ਟਰੈਕਟਰ ਦੇ ਜੀ।
ਸਟਿੱਕਰ ਸਟੁੱਕਰ ਵੀ ਨਾਲ ਦੀ ਹੈ ਇਹਦੇ।
ਸਾਰਾ ਕੁਝ ਭਰਾ ਨਾਲ ਦਾ ਇਹਦਾ, ਕੋਈ ਚੀਜ਼ ਨਹੀਂ ਇਹਦੀ ਬਦਲੀ ਖਦਲੀ ਹੈਗੀ ਟਰੈਕਟਰ ਦੀ।
ਨਿਕਲਿਆ ਉਵੇਂ ਹੀ। ਇਹ ਕਹਿ ਦਈਏ ਕੋਈ ਛੇੜ ਛਾੜ ਨਹੀਂ ਟਰੈਕਟਰ।
ਹਾਂ ਜੀ।
ਤੇ ਇਹ ਆ ਗਿਆ ਜੀ ਪੂਰੇ 2000 ਮਾਡਲ ਆ।
ਹਾਂ, ਇਹਦਾ ਆਪਾਂ ਡਿਮਾਂਡ ਕਰਦੇ ਆਂ ਵੀਰੇ 1 ਲੱਖ 85,000 ਰੁਪਈਆ ਜੀ।
85,000। ਹਾਂਜੀ।
ਹਾਂਜੀ।
ਕਿੰਨੇ ਕੁ ਤੱਕ ਹੋਊ ਇਹ ਜੀ?
ਟਰੈਕਟਰ ਇਹ ਵੀਰੇ ਆਪਾਂ ਦੇ ਦਿਆਂਗੇ 1,75,000 ਰੁਪਈਏ ਦਾ।
1,75,000 ਦਾ ਟਰੈਕਟਰ ਲੈ ਜਾਓ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਦੱਸ ਦਿਓ ਜੀ ਆਪਣਾ।
96531 ਜੀ, 00499 ਜੀ।
ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ।